ਹੈਲੋ ਦੋਸਤੋ, ਅੱਜ ਤੁਹਾਨੂੰ ਦਿਖਾ ਰਿਹਾ ਕਾਲੇ ਅੰਗੂਰਾਂ ਵਾਲੀ ਵੇਲ, ਜੋ ਕਿ ਅਸੀਂ ਆਪਣੇ ਘਰ ਵਿੱਚ ਲਗਾ ਰੱਖੀ ਹੈ। ਦੇਖੋ, ਤੁਹਾਡੇ ਸਾਹਮਣੇ ਅੰਗੂਰ ਲੱਗੇ ਹੋਏ, ਪੂਰੀ ਵੇਲ ਫਲੀ ਵੀ, ਅੰਗੂਰਾਂ ਦੇ ਗੁੱਛੇ। ਆਹ ਦੇਖੋ, ਜ਼ੂਮ ਕਰਕੇ ਤੁਹਾਨੂੰ ਅੰਗੂਰਾਂ ਦੇ ਗੁੱਛੇ ਦਿਖਾ ਰਹੇ ਹਾਂ। ਇਹ ਕਾਲੇ ਅੰਗੂਰਾਂ ਦੀ ਵੇਲ ਹੈ। ਜੇ ਵੀ ਮੇਰੇ ਕਿਸੇ ਵੀਰ ਭੈਣ ਨੂੰ ਅੰਗੂਰਾਂ ਦੀ ਵੇਲ ਚਾਹੀਦੀ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਹੀ ਸਵਾਦਿਸ਼ਟ ਅੰਗੂਰ ਹੈ। 10-15 ਦਿਨਾਂ ਵਿੱਚ ਅੰਗੂਰ ਬਿਲਕੁਲ ਪੱਕ ਕੇ ਤਿਆਰ ਹੋਣ ਵਾਲੇ ਹੈ। ਕੋਈ ਮੇਰਾ ਵੀਰ ਚੈੱਕ ਵੀ ਕਰ ਸਕਦਾ ਹੈ। ਬਹੁਤ ਵਧੀਆ ਅੰਗੂਰ ਹੈ। ਪੂਰੇ ਸੀਜ਼ਨ ਮਾਰਕੀਟੋਂ ਅੰਗੂਰ ਲੈਣ ਦੀ ਲੋੜ ਨਹੀਂ। ਇੱਕ ਵਾਰ ਤੁਸੀਂ ਇਹ ਵੇਲ ਲਗਾਓ ਤੇ ਸਾਰੇ ਉਮਰ ਵਾਸਤੇ ਸੁੱਖ ਪਾਓ। ਇਸ ਅੰਗੂਰ ਦੀ ਵੇਲ ਨੂੰ ਕਿਸੇ ਪ੍ਰਕਾਰ ਦੀ ਸਪਰੇਅ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਘਰਾਂ ਵਿੱਚ ਦੇਸੀ ਮੈਲ ਵਰਤਦੇ ਹੋ, ਉਹ ਇਹਨਾਂ ਨੂੰ ਦੇਈ ਜਾਓ ਤੇ ਫਲ ਆਪਣੇ ਆਪ ਵਧੀਆ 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 ਤਿਆਰ ਹੋ ਜਾਂਦੇ। ਅੰਗੂਰਾਂ ਦੀ ਇਹ ਵੇਲ ਸਾਨੂੰ ਵੀ ਕਿਸੇ ਵੀਰ ਨੇ ਦਿੱਤੀ ਸੀ, ਜੋ ਅਸੀਂ ਲਗਾਈ ਹੈ। 2-4 ਸਾਲ ਹੋ ਗਏ। ਹਰ ਸਾਲ ਵੇਲ ਵਧੀਆ ਤੋਂ ਵਧੀਆ, ਜ਼ਿਆਦਾ ਤੋਂ ਜ਼ਿਆਦਾ ਫਲ ਤਿਆਰ ਹੁੰਦੇ ਆ ਇਸ ਵੇਲ 'ਤੇ। ਆਹ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਤੁਹਾਨੂੰ।